ਹਰਿਆਣਾ ਇਲੈਕਸ਼ਨਸ ਨੂੰ ਲੈ ਕੇ ਚਰਚਾਵਾਂ ਤੇਜ਼ ਨੇ ਔਰ ਉਹਨਾਂ ਇਲੈਕਸ਼ਨਸ ਦੇ ਵਿੱਚ ਆਮ ਆਦਮੀ ਪਾਰਟੀ ਬਾਰੇ ਚਰਚਾ ਚੱਲ ਰਹੀ ਸੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਗੱਠਜੋੜ ਕੀਤਾ ਜਾ ਸਕਦਾ ਹੈ ਕਾਂਗਰਸ ਪਾਰਟੀ ਦੇ ਨਾਲ, ਪਰ ਲੰਘੇ ਕੱਲ ਵੀਹ ਕੈਂਡੀਡੇਟਸ ਦੀ ਸੂਚੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਆਮ ਆਦਮੀ ਪਾਰਟੀ ਵੱਲੋਂ, ਜਿੱਥੇ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਹੁਣ ਪੰਜ ਉਮੀਦਵਾਰਾਂ ਉੱਤੇ ਵੀਹ ਮੰਨ ਗਈ ਹੈ, ਯਾਨੀ ਕਿ ਨੱਬੇ ਦੇ ਵਿੱਚੋਂ ਪੰਜ ਉਮੀਦਵਾਰਾਂ ਦੇ ਉੱਤੇ ਚੋਣ ਲੜਨ ਦੀ ਚਰਚਾ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਗੱਠਜੋੜ ਦੇ ਅਧੀਨ, ਪਰ ਦੂਜੇ ਪਾਸੇ ਵੀਹ ਕੈਂਡੀਡੇਟਸ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਪਹਿਲੀ ਸੂਚੀ ਆਮ ਆਦਮੀ ਪਾਰਟੀ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਨੱਬੇ ਕਨਸਟੀਟੂਐਂਸੀਜ਼ ਦੇ ਵਿੱਚੋਂ ਵੀਹ ਦਾ ਜ਼ਿਕਰ ਹੈ ਔਰ ਉਹਨਾਂ ਦੇ ਵਿੱਚੋਂ ਵੀ ਖਾਸ ਕਰਕੇ ਵੀਹ ਸੀਟਾਂ ਜਿਹੜੀਆਂ ਨੇ ਉਹ ਐਲਾਨ ਦਿੱਤੀਆਂ ਗਈਆਂ ਨੇ, ਉਮੀਦਵਾਰ ਐਲਾਨ ਦਿੱਤੇ ਗਏ ਨੇ, ਜਿਸ ਤੋਂ ਇਹ ਜ਼ਾਹਿਰ ਹੋ ਰਿਹਾ ਹੈ ਕਿ ਜਿਹੜੀ ਗੱਲਬਾਤ ਉੱਥੇ ਚੱਲ ਰਹੀ ਸੀ, ਜਿਸ ਬਾਰੇ ਰਾਘਵ ਚੱਢਾ ਗੱਲ ਕਰ ਰਹੇ ਸੀ ਕਿ ਅਸੀਂ ਦਰਵਾਜ਼ੇ ਖੁੱਲ੍ਹੇ ਰੱਖੇ ਨੇ, ਉਹ ਦਰਵਾਜ਼ੇ ਸ਼ਾਇਦ ਬੰਦ ਹੋ ਗਏ ਨੇ ਜਾਂ ਫਿਰ ਅੰਦਰ ਖਾਤੇ ਕੋਈ ਹੋਰ ਗੱਲ ਹੋ ਗਈ ਹੈ। ਹਾਲਾਂਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਪਹਿਲਾਂ ਪਹਿਲਾਂ ਇਹ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਨੱਬੇ ਦੀਆਂ ਨੱਬੇ ਵਿਧਾਨ ਸਭਾ ਸੀਟਾਂ ਤੋਂ ਇਕੱਲੇ ਆਪਣੇ ਆਪ ਲੜੇਗੀ। ਉਸ ਤੋਂ ਬਾਅਦ ਗੱਠਜੋੜ ਦੀ ਚਰਚਾ ਸ਼ੁਰੂ ਹੋ ਗਈ, ਜਿਸ ਦੇ ਵਿੱਚ ਕਾਂਗਰਸ ਦੇ ਨਾਲ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਸੀ, ਪਰ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੀਹ ਉਮੀਦਵਾਰ ਐਲਾਨ ਦਿੱਤੇ ਗਏ ਨੇ, ਸੀਟਾਂ ਦੇ ਉੱਤੇ ਐਲਾਨ ਹੋ ਗਿਆ ਔਰ ਬਾਕੀ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਅਜੇ ਵੇਰਵਾ ਰਹਿੰਦਾ ਆ। ਖੈਰ, ਇਸ ਮਾਮਲੇ ਨੂੰ ਲੈ ਕੇ ਸਿਰਫ ਇੰਨੀ ਗੱਲ ਸਾਹਮਣੇ ਨਹੀਂ ਆ ਰਹੀ, ਸਗੋਂ ਹਰਿਆਣੇ ਨਾਲ ਵੀ ਤਾਲੁਕ ਇੱਕ ਹੋਰ C M ਭਗਵੰਤ ਮਾਨ ਦੀ ਪਤਨੀ ਦੇ ਨਾਲ ਜੁੜੀ ਹੋਈ ਗੱਲ ਹੈ। ਚਰਚਾ ਸੀ ਕਿ C M ਭਗਵੰਤ ਮਾਨ ਦੀ ਪਤਨੀ ਉਮੀਦਵਾਰੀ ਕਰ ਸਕਦੇ ਨੇ ਕਿਸੇ ਸੀਟ ਤੋਂ ਹਰਿਆਣੇ ਅੰਦਰ, ਕਿਉਂਕਿ C M ਭਗਵੰਤ ਮਾਨ ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਹਰਿਆਣੇ ਨਾਲ ਤਾਲੁਕ ਰੱਖਦੇ ਨੇ। ਹਰਿਆਣਾ ਉਹਨਾਂ ਦਾ ਜੱਦੀ ਸੂਬਾ ਹੈ, ਜੱਦੀ ਉਹਨਾਂ ਦਾ ਜਿਹੜਾ ਰਿਹਾਇਸ਼ ਹੈ ਉਹ ਹਰਿਆਣੇ ਵਿੱਚ ਹੈ, ਇਸ ਵਾਸਤੇ ਹਰਿਆਣੇ ਤੋਂ ਕਹਿੰਦੇ ਉਮੀਦਵਾਰੀ ਕਰ ਸਕਦੇ ਸੀ, ਚਰਚਾਵਾਂ ਚੱਲਦੀਆਂ ਪਈਆਂ ਸੀ, ਪਰ ਅਜੇ ਤੱਕ ਸੂਚੀ ਵਿੱਚ ਉਹਨਾਂ ਦਾ ਨਾਮ ਨਹੀਂ ਆਇਆ। ਸੂਚੀ ਜਿਹੜੀ ਹੈ ਵੀਹ ਜਣਿਆਂ ਦੀ ਆਈ ਹੈ, ਉਹਦੇ ਵਿੱਚ ਅਜੇ ਤੱਕ ਡਾਕਟਰ ਗੁਰਪ੍ਰੀਤ ਦਾ ਨਾਮ ਨਹੀਂ ਹੈ। ਪਰ ਦੂਜੇ ਪਾਸੇ ਅਜੇ ਵੀ ਕਿਆਸਰਾਈਆਂ ਬਰਕਰਾਰ ਨੇ ਕਿ ਹੋ ਸਕਦਾ ਕਿ ਡਾਕਟਰ ਗੁਰਪ੍ਰੀਤ ਨੂੰ ਕੋਈ ਸੀਟ ਜਿਹੜੀ ਹੈ ਉਹ ਅਲਾਟ ਕਰ ਦਿੱਤੀ ਜਾਵੇ, ਕੋਈ ਉਮੀਦਵਾਰੀ ਜਿਹੜੀ ਉਹਨਾਂ ਨੂੰ ਦੇ ਦਿੱਤੀ ਜਾਵੇ। ਪੰਜਾਬ ਦੇ ਅੰਦਰ ਭਾਵੇਂ ਕੋਈ ਚੋਣ ਹੋਵੇ, ਲੋਕ ਸਭਾ ਇਲੈਕਸ਼ਨਸ ਹੋਣ, ਜਲੰਧਰ ਜ਼ਿਮਨੀ ਚੋਣ ਹੋਵੇ, ਉਹਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ C M ਭਗਵੰਤ ਮਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਰਹੇ ਨੇ। ਇੱਥੋਂ ਤੱਕ ਕਿ ਆਪਣੇ ਪੱਧਰ ਉੱਤੇ ਵੀ ਜਾ ਜਾ ਕੇ ਤੇ ਮੀਟਿੰਗਸ, ਚੋਣ ਪ੍ਰਚਾਰ ਕਰਦੇ ਰਹੇ ਨੇ, ਉਹ ਹਰ ਕਿਸੇ ਨੇ ਦੇਖਿਆ। ਤੇ ਇਹੋ ਜਿਹੀ ਸਥਿਤੀ ਦੇ ਅੰਦਰ ਡਾਕਟਰ ਗੁਰਪ੍ਰੀਤ ਕੌਰ ਜੇ ਕਿਸੇ ਚੋਣ ਮੈਦਾਨ ਤੇ ਖੜਦੇ ਆ, ਕਿਸੇ ਸੀਟ ਤੇ ਚੋਣ ਲੜਦੇ ਆ, ਤਾਂ ਉਹ ਜ਼ਾਹਿਰ ਤੌਰ ਤੇ ਰੋਮਾਂਚਕ ਹੋ ਸਕਦੀ ਹੈ। C M ਭਗਵੰਤ ਮਾਨ ਜਿਹੜੇ ਨੇ, ਕੀ ਉਹ ਆਪਣੀ ਪਤਨੀ ਨੂੰ ਚੋਣ ਮੈਦਾਨ 'ਚ ਉਤਾਰਨਗੇ? ਕਿਉਂਕਿ C M ਭਗਵੰਤ ਮਾਨ ਨੇ ਇਸ ਗੱਲੋਂ ਜਮਾਂ ਹੀ ਇਨਕਾਰ ਨਹੀਂ ਕੀਤਾ, ਇਸ ਗੱਲੋਂ ਜਮਾਂ ਹੀ ਹਾਂ ਨਹੀਂ ਕੀਤੀ। ਵਿੱਚ ਵਿਚਾਲੇ ਗੱਲ ਸੀ ਪਹਿਲਾਂ ਵੀ ਔਰ ਹੁਣ ਉਸੇ ਵਿੱਚ ਵਿਚਾਲੇ ਗੱਲ ਕਰਕੇ ਕਿਆਸਰਾਈਆਂ ਚਰਚੇ ਜਿਹੜੇ ਉਹ ਬਣੇ ਹੋਏ ਆ। ਹੁਣ ਆਉਂਦੇ ਸਮੇਂ ਨੂੰ ਕੀ ਹੁੰਦਾ ਕੀ ਨਹੀਂ ਹੁੰਦਾ, C M ਭਗਵੰਤ ਮਾਨ ਦੇ ਮਿਸਿਸ ਯਾਨੀ ਕਿ ਡਾਕਟਰ ਗੁਰਪ੍ਰੀਤ ਕੌਰ ਕੀ ਕੋਈ ਚੋਣ ਲੜਦੇ ਆ ਹਰਿਆਣੇ ਤੋਂ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।